2 ਵਜੇ ਦੇ ਕਰੀਬ ਜਿਹੜੇ ਚੋਰ ਨੇ ਅੰਦਰ ਦਾਖਲ ਹੁੰਦੇ ਨੇ, ਦੋ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ ਨੇ। ਕੰਧ ਨੂੰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕੰਧ ਦੇ ਵਿੱਚ ਇੱਕ ਪਿੱਲਰ ਜਿਹੜਾ ਉਹ ਸੀਗਾ, ਪਿੱਲਰ ਨੂੰ ਪੂਰਾ ਹੀ ਜਿਹੜਾ ਕੱਢ ਕੇ ਬਾਹਰ ਸੁੱਟ ਦਿੱਤਾ ਗਿਆ ਔਰ
ਉਹ ਜਿੰਨਾ ਸਮਾਨ ਸੀ 54 ਡੱਬੇ ਟੋਟਲ ਹੈ ਚਾਂਦੀ ਦੇ, ਉਹ ਸਾਰਾ ਸਮਾਨ ਚਾਂਦੀ ਦਾ ਸਾਰਾ ਟੋਟਲ ਲੈ ਗਏ ਆ। ਨੋਜ਼ ਪਿੰਨਾਂ ਲੈ ਗਏ, ਕੋਕੇ ਲੈ ਗਏ ਆ। ਰਾਤੀ ਇੱਕ 8 ਲੱਖ ਦਾ ਮੈਂ ਪੈਕਟ ਲਿਆ ਸੀ ਕਿਸੇ ਆਪਣੇ ਵਪਾਰੀ ਕੋਲ, ਉਹ ਵੀ ਲੈ ਗਏ ਆ। ਮਤਲਬ ਟੋਟਲ ਕੇ 1.25 ਕਰੋੜ ਰੁਪਏ ਦਾ ਸਾਰਾ ਸਮਾਨ ਲੈ ਗਏ ਮੇਰੇ ਕੋਲ। ਮਤਲਬ ਸਾਰਾ ਕੁਝ ਦੁਕਾਨ ਤੋਂ ਜੋ ਮੇਰੀ ਮਿਹਨਤ ਦੀ ਕਮਾਈ ਸੀ ਸਾਰੀ ਉਮਰ ਦੀ, ਉਹ ਸਾਰੀ ਲੈ ਗਏ। ਸਾਡਾ ਤਾਂ ਦਿਮਾਗ ਨਹੀਂ ਕੰਮ ਕਰਨ ਦਿਆ, ਅਸੀਂ ਤਾਂ ਅਜਲ ਹੋ ਗਏ ਆ ਇਸ ਟਾਈਮ। 24 ਸਾਲ ਹੋ ਗਏ, 24 ਸਾਲ ਦੀ ਮਿਹਨਤ ਦੀ ਕਮਾਈ ਸਾਰੀ ਲੈ ਗਏ ਇੱਕ ਭਾਬੀ। ਮਤਲਬ ਜੋ ਨਜ਼ਰ ਆਇਆ ਉਹ ਮੇਰੇ ਦਿਮਾਗ 'ਚ ਘੁੰਮੀ ਜਾਂਦਾ ਕਿੰਨੇ ਦਾ ਨੁਕਸਾਨ ਹੋ ਗਿਆ। ਹੁਣ ਬਾਕੀ ਤੇ ਜਦੋਂ ਬੈਠਾਂਗੇ ਫਿਰ ਪਤਾ ਲੱਗਣਾ ਕਿਹੜੀ ਚੀਜ਼ ਗਾਇਬ ਹੋਈ ਇੱਥੋਂ। ਠੀਕ ਹੈ, ਹੁਣ ਪਤਾ ਨਹੀਂ ਪਿੱਛੋਂ ਆਏ ਜਾਂ ਕੋਠਿਆਂ ਕੋਠੀ ਆਏ ਆ ਕਿ ਇੱਧਰੋਂ ਆਏ ਆ, ਰੱਬ ਜਾਣੇ ਹੁਣ।
ਸੰਨ ਲਾਈ ਹੈ ਨਾਲ ਦੇ ਮਕਾਨ ਦੇ ਵਿੱਚੋਂ, ਮਤਲਬ ਇਹਨਾਂ ਦਾ ਹੀ ਮਕਾਨ ਬਣ ਰਿਹਾ ਹੈ ਤੇ ਉਹਨੂੰ ਸੰਨ ਲਾਈ ਹੈ, ਕਰ ਰਹੇ ਇਨਵੈਸਟੀਗੇਸ਼ਨ, ਸੀਸੀਟੀਵੀ ਫੁਟੇਜ ਆ ਗਏ ਆ, ਫੜ ਲਾਂਗੇ ਜਲਦ।
ਸਤਿ ਸ਼੍ਰੀ ਅਕਾਲ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਖੰਡਵਾਲਾ ਬਾਜ਼ਾਰ ਦੇ ਵਿਖੇ ਮੌਜੂਦ ਹਾਂ, ਜਿੱਥੇ ਕਿ ਗੁਰਦੁਆਰਾ ਦੇ ਸਾਹਮਣੇ ਚੋਰਾਂ ਵੱਲੋਂ ਇੱਕ ਦੁਕਾਨ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ। ਜਿਊਲਰੀ ਦੀ ਦੁਕਾਨ ਹੈ ਚਰਨਜੀਤ ਜਿਊਲਰ, ਜਿਸ ਦੇ ਉੱਪਰ ਚੋਰਾਂ ਨੇ ਰਾਤ ਤਕਰੀਬਨ 2 ਵਜੇ ਧਾਵਾ ਬੋਲਿਆ ਔਰ ਤਕਰੀਬਨ ਜਿਹੜਾ ਉਹ 1.25 ਕਰੋੜ ਰੁਪਏ ਦਾ ਟੋਟਲ ਨੁਕਸਾਨ ਜਿਹੜਾ ਹੋਣ ਦਾ ਸਮਾਚਾਰ ਜਿਹੜਾ ਉਹ ਪ੍ਰਾਪਤ ਹੋਇਆ। ਦੁਕਾਨ ਦੇ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਚੋਰਾਂ ਵੱਲੋਂ ਕੰਧ ਪਾੜ ਕੇ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕਾਫੀ ਪੁਰਾਣੀ ਜਿਹੜੀ ਜਿਊਲਰੀ ਦੀ ਸ਼ਾਪ ਹੈ ਇੱਥੇ ਔਰ ਜੇਕਰ ਗੱਲ ਕਰੀਏ ਤਾਂ ਕੰਧ ਪਾੜ ਕੇ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਗਿਆ। ਦੁਕਾਨ ਦੇ ਮਾਲਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਤਸਵੀਰਾਂ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਜਿਹੜਾ ਉਹ ਅੰਜਾਮ ਦਿੱਤਾ ਗਿਆ। ਜੇਕਰ ਗੱਲ ਕਰੀਏ ਤਾਂ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਤਕਰੀਬਨ ਕਰੋੜ 1.25 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਦੱਸਿਆ ਜਾ ਰਿਹਾ, ਚਾਂਦੀ ਜਿਹੜੀ ਉਹ ਲੈ ਗਏ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੁਕਾਨ ਦੇ ਆਸੇ-ਪਾਸੇ ਕਿਸ ਤਰ੍ਹਾਂ ਜਿਹੜਾ ਉਹਨਾਂ ਵੱਲੋਂ ਖਲਾਰਾ ਜਿਹੜਾ ਚੋਰਾਂ ਵੱਲੋਂ ਪਾਇਆ ਗਿਆ। ਰਾਤੀ ਤਕਰੀਬਨ 2 ਵਜੇ ਦਾ ਜਿਹੜਾ ਉਹ ਸਮਾਂ ਸੀ, 2 ਵਜੇ ਦੇ ਕਰੀਬ ਜਿਹੜੇ ਚੋਰ ਨੇ ਅੰਦਰ ਦਾਖਲ ਹੁੰਦੇ ਨੇ, ਦੋ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ ਨੇ ਔਰ ਤਕਰੀਬਨ 80-85 ਲੱਖ ਰੁਪਏ ਦੀ ਚਾਂਦੀ ਜਿਹੜੀ ਹੈ ਲੈ ਕੇ ਫਰਾਰ ਹੋ ਗਏ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਦੁਕਾਨ ਦੇ ਮਾਲਕਾਂ ਦਾ ਕਹਿਣਾ ਹੈ ਕਿ ਇਸ ਤੋਂ ਇਲਾਵਾ ਕੈਸ਼ ਵੀ ਜਿਹੜਾ ਪਿਆ ਹੋਇਆ ਸੀ। ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਭਾਜੀ ਕੀ ਗੱਲ ਹੋਈ ਹੈ?
ਭਾਈ, ਕੱਲ ਸੈਚਰਡੇ ਆ, ਸੰਡੇ ਨੂੰ ਛੁੱਟੀ ਹੁੰਦੀ ਹੈ, ਠੀਕ ਹੈ। ਹੁਣ ਬੇਟਾ ਉਹ ਪਾਪਾ ਦੀ ਨਾ ਮੈਡੀਸਨ ਰਹਿ ਗਈ, ਬੇਟਾ ਮੈਡੀਸਨ ਲੈਣ ਆਇਆ ਤਾਂ ਉਹਨੇ ਵੇਖਿਆ ਡੱਬੇ ਡੁੱਬੇ ਸਾਰੇ ਖਿਲਰੇ, ਕੰਧ ਟੁੱਟੀ ਹੈ, ਇੱਕਦਮ ਫੋਨ ਕੀਤਾ ਮੈਨੂੰ। ਹੁਣ ਜਿੰਨਾ ਸਮਾਨ ਸੀ, 54 ਡੱਬੇ ਟੋਟਲ ਹੈ ਚਾਂਦੀ ਦੇ, ਉਹ ਸਾਰਾ ਸਮਾਨ ਚਾਂਦੀ ਦਾ ਸਾਰਾ ਟੋਟਲ ਲੈ ਗਏ ਆ। ਨੋਚ ਪੀਨਾ ਲੈ ਗਏ, ਕੋਕੇ ਲੈ ਗਏ ਆ। ਰਾਤੀ ਇੱਕ 8 ਲੱਖ ਦਾ ਮੈਂ ਪੈਕਟ ਲਿਆ ਸੀ ਕਿਸੇ ਆਪਣੇ ਵਪਾਰੀ ਕੋਲ, ਉਹ ਵੀ ਲੈ ਗਏ ਆ। ਮਤਲਬ ਟੋਟਲ ਕੇ 1.25 ਕਰੋੜ ਰੁਪਏ ਦਾ ਸਾਰਾ ਸਮਾਨ ਲੈ ਗਏ ਮੇਰੇ ਕੋਲ। ਮਤਲਬ ਸਾਰਾ ਕੁਝ ਦੁਕਾਨ ਤੋਂ ਜੋ ਮੇਰੀ ਮਿਹਨਤ ਦੀ ਕਮਾਈ ਸੀ ਸਾਰੀ ਉਮਰ ਦੀ, ਉਹ ਸਾਰੀ ਲੈ ਗਏ ਆ।
ਕਿੰਨੇ ਵਜੇ ਦਾ ਸਮਾਂ ਸੀਗਾ ਤਕਰੀਬਨ?
ਸਮੇਂ ਦਾ ਨਹੀਂ ਪਤਾ ਹੁਣ ਕੀ ਇਹ ਤੇ ਉਹਨਾਂ ਨੂੰ ਪਤਾ ਹੋਊਗਾ ਨਾ ਸਮੇਂ ਦਾ, ਕੀ ਕਦੋਂ ਕੀਤਾ ਕਾਂਡ। ਇਹ ਤਾਂ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਅਜੇ। ਸਾਡਾ ਤਾਂ ਦਿਮਾਗ ਨਹੀਂ ਕੰਮ ਕਰਨ ਦਿਆ, ਅਸੀਂ ਤਾਂ ਪਜ਼ਲ ਹੋ ਗਏ ਆ ਇਸ ਟਾਈਮ। 24 ਸਾਲ ਹੋ ਗਏ, 24 ਸਾਲ ਦੀ ਮਿਹਨਤ ਦੀ ਕਮਾਈ ਸਾਰੀ ਲੈ ਗਏ ਇੱਕ ਹਿਸਾਬ ਦੀ ਉਹ।
ਕਿੰਨੀ ਕਿੰਨੀ ਕੁ ਚਾਂਦੀ ਸੀਗੀ, ਕਿੰਨੀ ਕੀਮਤ ਸੀ ਚਾਂਦੀ ਦੀ, ਕੋਈ ਅੰਦਾਜ਼ਾ ਹੁਣ ਤੱਕ ਜਿਹੜਾ ਸਾਹਮਣੇ ਆਇਆ?
ਦੇਖੋ ਨਾ, ਸਾਡੇ ਕੋਲ ਬਿੱਲ ਹੁੰਦੇ, ਲਿਖਤ ਹੁੰਦੀ ਸਾਰੀ। ਮਤਲਬ ਆਈਡੀਆ ਲਾ ਲਓ ਕਿ 60 70 ਕਿਲੋ ਚਾਂਦੀ ਲੈ ਗਏ ਸਾਰੀ।
ਕੋਈ ਸੋਨੇ ਦਾ ਵੀ ਕੋਈ ਨੁਕਸਾਨ ਹੋਇਆ ਜਾਂ ਇਕੱਲੀ ਚਾਂਦੀ ਜਿਹੜੀ?
ਨਹੀਂ, ਸੋਨੇ ਦਾ ਜਿੱਦਾਂ ਪੈਕਟ ਪਏ ਸੀ ਰਾਤੀ, ਗਾਹਕ ਦਾ ਸਮਾਨ ਹੀ ਮੇਰਾ ਕੈਸ਼ ਪਿਆ ਸੀ, ਉਹ ਵੀ ਲੈ ਗਏ।
ਇਸ ਤੋਂ ਇਲਾਵਾ ਕੈਸ਼ ਕਿੰਨਾ ਸੀਗਾ?
ਕੈਸ਼ ਮਤਲਬ ਮੇਰੇ ਨੀਅਰ ਅਬਾਊਟ ਕੋਈ ਆਈਡੀਆ 2.25 ਲੱਖ ਦੇ ਕਰੀਬ ਜੀ।
ਤਕਰੀਬਨ ਜੇ ਗੱਲ ਕਰੀਏ ਤਾਂ ਕਿੰਨੇ ਕੁ ਦਾ ਨੁਕਸਾਨ ਜਿਹੜਾ ਉਹ ਹੋਇਆ?
ਮਤਲਬ ਕਿ ਸਵਾ ਕਰੋੜ ਤੋਂ ਪਲੱਸ ਹੀ ਆ। ਹੁਣ ਤਾਂ ਇਹ ਹਿਸਾਬ ਲਾਵਾਂਗੇ ਫੇਰ ਹੀ ਆ, ਮਗਰ ਜੋ ਜੋ ਦਿਖਣ ਦਿਆ ਮੈਨੂੰ ਉਹ ਮਤਲਬ ਜੋ ਨਜ਼ਰ ਆਇਆ ਉਹ ਮੇਰੇ ਦਿਮਾਗ 'ਚ ਘੁੰਮੀ ਜਾਂਦਾ ਕਿੰਨੇ ਦਾ ਨੁਕਸਾਨ ਹੋ ਗਿਆ। ਹੁਣ ਬਾਕੀ ਤੇ ਜਦੋਂ ਬੈਠਾਂਗੇ ਫਿਰ ਪਤਾ ਲੱਗਣਾ ਕਿਹੜੀ ਚੀਜ਼ ਗਾਇਬ ਹੋਈ ਇੱਥੋਂ।
ਅੰਜਾਮ ਕਿਸ ਤਰ੍ਹਾਂ ਦਿੱਤਾ ਚੋਰਾਂ ਨੇ ਜਿਹੜਾ, ਕਿਸ ਤਰ੍ਹਾਂ ਦੇ ਨਾਲ ਦੁਕਾਨ ਦੇ ਅੰਦਰ?
ਉਹ ਇਹ ਚੀਜ਼ ਦਾ ਮੈਨੂੰ ਉਹ ਪਿੱਛੋਂ ਕੰਧ ਤੋੜੀ ਉਹਨਾਂ ਨੇ। ਅਸੀਂ ਨਵੀਂ ਦੁਕਾਨ ਬਣਾ ਰਹੇ ਆ, ਠੀਕ ਹੈ। ਹੁਣ ਪਤਾ ਨਹੀਂ ਪਿੱਛੋਂ ਆਏ ਕੋਠਿਓਂ ਕੋਠੀ ਆਏ ਆ ਕਿ ਇੱਧਰੋਂ ਆਏ ਆ, ਰੱਬ ਜਾਣੇ ਹੁਣ।
ਬਿਲਕੁਲ ਜੀ, ਕਰੋੜ ਸਵਾ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਇਆ। ਔਰ ਜੇਕਰ ਗੱਲ ਕਰੀਏ ਤਾਂ ਪਿੱਛੋਂ ਜਿਹੜੀ ਹੈ ਦੁਕਾਨ ਦੇ ਪਿਛਲੇ ਪਾਸੇ ਜਿਹੜਾ ਹਿੱਸਾ, ਉਹ ਕੰਧ ਜਿਹੜੀ ਤੋੜੀ ਗਈ ਹੈ। ਤਸਵੀਰਾਂ ਤੁਹਾਨੂੰ ਉਹ ਕੰਧ ਦੀਆਂ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਕੰਧ ਨੂੰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕੰਧ ਦੇ ਵਿੱਚ ਇੱਕ ਪਿੱਲਰ ਜਿਹੜਾ ਉਹ ਸੀਗਾ, ਪਿੱਲਰ ਨੂੰ ਪੂਰਾ ਹੀ ਜਿਹੜਾ ਕੱਢ ਕੇ ਬਾਹਰ ਸੁੱਟ ਦਿੱਤਾ ਗਿਆ ਔਰ ਬਾਅਦ ਦੇ ਵਿੱਚ ਜਿਹੜੀ ਹੈ ਉਹ ਚੋਰੀ ਜਿਹੜੀ ਕੀਤੀ ਗਈ ਕੰਧ ਨੂੰ ਤੋੜ ਕੇ। ਇਸ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਰਾਤ 2 ਵਜੇ ਦਾ ਤਕਰੀਬਨ ਸਮਾਂ ਸੀਗਾ ਜਦ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਪੁਲਿਸ ਦੇ ਨਾਲ ਵੀ ਜਿਹੜੀ ਹੈ ਉਹ ਗੱਲਬਾਤ ਕਰਾਂਗੇ ਕਿ ਪੁਲਿਸ ਦੀ ਜਾਂਚ ਜਿਹੜੀ ਹੈ, ਸ਼ੁਰੂਆਤੀ ਜਾਂਚ ਦੇ ਵਿੱਚ ਅਜੇ ਤੱਕ ਕੀ ਕੁਝ ਨਿਕਲ ਕੇ ਸਾਹਮਣੇ ਆਇਆ। ਗੱਲ ਕਰੀਏ ਤਾਂ 85 ਲੱਖ ਰੁਪਏ ਦੀ ਚਾਂਦੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਸੋਨਾ ਜਿਹੜਾ ਸੀਗਾ ਉਹ ਕਾਫੀ ਸੋਨਾ ਸੀਗਾ। ਇਸ ਤੋਂ ਇਲਾਵਾ ਜੇ ਗੱਲ ਕਰੀਏ ਕੈਸ਼ ਜਿਹੜਾ ਉਹ ਕਾਫੀ ਦੁਕਾਨ ਦੇ ਵਿੱਚ ਮੌਜੂਦ ਸੀ, ਜਿਸ ਤੋਂ ਬਾਅਦ ਕੈਸ਼ ਜਿਹੜਾ ਜਦ ਲੁੱਟਿਆ ਗਿਆ ਤਾਂ ਕੈਸ਼ ਵੀ 2.5 ਲੱਖ ਰੁਪਏ ਕੈਸ਼ ਦੁਕਾਨ ਦੇ ਵਿੱਚ ਉਸ ਸਮੇਂ ਮੌਜੂਦ ਸੀਗਾ। ਪੁਲਿਸ ਅਧਿਕਾਰੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਚੋਰੀ ਬਾਰੇ ਕਹਿ ਰਹੇ ਆ, ਇਨਵੈਸਟੀਗੇਸ਼ਨ ਕਰ ਰਹੇ ਆ, ਦੇਖ ਰਹੇ ਹਾਂ ਸਾਰਾ, ਕੋਈ ਗੱਲ ਨਹੀਂ, ਕਰਾਂਗੇ ਟਰੇਸ ਆਊਟ ਇਹਨੂੰ।
ਕਿਸ ਤਰ੍ਹਾਂ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਫਿਲਹਾਲ?
ਸੰਨ ਲਾਈ ਹੈ ਨਾਲ ਦੇ ਮਕਾਨ ਦੇ ਵਿੱਚੋਂ, ਮਤਲਬ ਇਹਨਾਂ ਦਾ ਹੀ ਮਕਾਨ ਬਣ ਰਿਹਾ ਹੈ ਤੇ ਉਹਨੂੰ ਸੰਨ ਲਾਈ ਹੈ, ਕਰ ਰਹੇ ਇਨਵੈਸਟੀਗੇਸ਼ਨ, ਸੀਸੀਟੀਵੀ ਫੁਟੇਜ ਆ ਗਏ ਆ, ਫੜ ਲਾਂਗੇ ਜਲਦੀ, ਕੋਈ ਗੱਲ।
ਬਿਲਕੁਲ ਜੀ, ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਚੋਰਾਂ ਵੱਲੋਂ ਸੰਨ ਲਾ ਕੇ ਵਾਰਦਾਤ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਆ। ਮਕਾਨ ਜਿਹੜਾ ਨਵਾਂ ਬਣ ਰਿਹਾ, ਚੋਰ ਇਸ ਰਸਤੇ ਦਾਖਲ ਹੋਏ ਔਰ ਬਾਅਦ ਦੇ ਵਿੱਚ ਇੱਥੋਂ ਜਿਹੜੀ ਹੈ ਉਹ ਕੰਧ ਉਹਨਾਂ ਵੱਲੋਂ ਪਾੜੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕੰਧ ਜਿਹੜੀ ਹੈ ਚੋਰਾਂ ਵੱਲੋਂ ਪਾੜੀ ਗਈ ਆ ਔਰ ਤਕਰੀਬਨ ਜੇਕਰ ਗੱਲ ਕਰੀਏ ਤਾਂ 80 ਲੱਖ 85 ਲੱਖ ਰੁਪਏ ਦੀ ਚਾਂਦੀ ਜਿਹੜੀ ਸੀ ਉਹ ਲੁੱਟ ਕੇ ਲੈ ਗਏ ਨੇ। ਸੋਨਾ ਜਿਹੜਾ ਵਿੱਚ ਪਿਆ ਹੋਇਆ ਸੀਗਾ, ਸੋਨੇ ਜਿਹੜਾ ਲੁੱਟ ਕੇ ਲੈ ਗਏ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਘਟਨਾ ਦੀ ਸਾਰੀ ਸੀਸੀਟੀਵੀ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਆ ਔਰ ਜਿਹੜੇ ਦੁਕਾਨ ਦੇ ਮਾਲਕ ਨੇ ਉਹਨਾਂ ਦਾ ਕਹਿਣਾ ਕਿ ਤਕਰੀਬਨ 1.25 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਉਹਨਾਂ ਦਾ ਹੋਇਆ, ਕਿਉਂਕਿ 80-85 ਲੱਖ ਰੁਪਏ ਦੀ ਚਾਂਦੀ ਸੀ, 2-2.5 ਲੱਖ ਰੁਪਏ ਕੈਸ਼ ਅੰਦਰ ਪਿਆ ਹੋਇਆ ਸੀ, ਸੋਨਾ ਜਿਹੜਾ ਉਹ ਰਾਤ ਖਰੀਦਿਆ ਸੀ। ਇਸ ਤਰ੍ਹਾਂ ਕੁੱਲ ਮਿਲਾ ਕੇ 100 ਕਰੋੜ 1.25 ਕਰੋੜ ਦਾ ਨੁਕਸਾਨ ਹੋਇਆ। ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਚੁੱਕੀ ਹੈ, ਪੁਲਿਸ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਦੋ ਚੋਰ ਜਿਹੜੇ ਫਿਲਹਾਲ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ ਨੇ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕੌਣ ਉਹ ਲੋਕ ਸੀਗੇ ਜਿਨ੍ਹਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰਨ ਵਿੱਚ ਲੱਗੀ ਹੋਈ ਹੈ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।